ਸਤਿਗੁਰਾਂ ਦਾ ਇੱਕ ਪਾਵਨ ਬਚਨ ਹੈ, ਗੁਰਦੇਵ ਕਹਿੰਦੇ ਗੰਢ ਪ੍ਰੀਤੀ ਮਿੱਠੇ ਬੋਲ। ਦੁਨੀਆ ਦੇ ਜਿੰਨੇ ਵੀ ਸਬੰਧ ਨੇ, ਰਿਸ਼ਤੇ ਨੇ, ਮਿੱਤਰਤਾ ਹੈ, ਇਹ ਬੋਲਾਂ ਦੇ ਜ਼ਰੀਏ ਬਣਦੀ ਹੈ। ਔਰ ਜਿੱਥੇ ਸਬੰਧ ਬੋਲਾਂ ਦੇ ਜ਼ਰੀਏ ਬਣਦੇ ਨੇ, ਉੱਥੇ ਦਾਨਸ਼ਮੰਦ ਕਹਿੰਦੇ ਨੇ ਕਿ ਸਬੰਧ ਨਿਭਦੇ ਨੇ ਚੁੱਪ ਦੇ ਜ਼ਰੀਏ। ਸਬੰਧ ਬਣਦੇ ਨੇ ਬੋਲ ਕੇ, ਸਬੰਧ ਨਿਭਦੇ ਨੇ ਚੁੱਪ ਕਰਕੇ। ਔਰ ਜਿਹੜੇ ਸਬੰਧ ਟੁੱਟਦੇ ਨੇ, ਉਹਨਾਂ 'ਚ ਵੀ ਬਹੁਤਾ ਰੋਲ ਜਿਹੜਾ ਹੈ ਉਹ ਸਾਡੇ ਬੋਲਾਂ ਦਾ ਹੁੰਦਾ ਹੈ। ਟੂਟ ਪ੍ਰੀਤ ਗਈ ਬੁਰ ਬੋਲ। ਮਹਾਰਾਜ ਕਹਿੰਦੇ ਕਿ ਕੌੜੇ ਬੋਲ ਬੋਲੇ, ਮਾੜੇ ਬੋਲ ਬੋਲੇ, ਤੇ ਸਾਡੀ ਜਿਹੜੀ ਪ੍ਰੀਤ ਸੀ, ਸਾਡਾ ਜਿਹੜਾ ਪ੍ਰੇਮ ਸੀ, ਸਾਡਾ ਜਿਹੜਾ ਸੰਬੰਧ ਸੀ, ਰਿਸ਼ਤਾ ਸੀ, ਉਹ ਖਿੰਨ ਦੇ ਅੰਦਰ ਟੁੱਟ ਗਿਆ। ਹੁਣ ਜਿੱਥੇ ਸਾਨੂੰ ਆਪਣੇ ਬੋਲਾਂ ਤੇ ਧਿਆਨ ਰੱਖਣਾ ਹੈ, ਉੱਥੇ ਨਾਲ ਹੀ ਸਾਨੂੰ ਸਾਡੇ ਕੰਨਾਂ ਵੱਲ ਵੀ ਧਿਆਨ ਰੱਖਣਾ ਪਏਗਾ। ਦੁਨੀਆ ਦਾ ਜਿੰਨਾ ਵੀ ਗਿਆਨ ਹੈ ਨਾ, ਉਹ ਆਪਾਂ ਸੁਣ ਕੇ ਜਾਂ ਦੇਖ ਕੇ ਪ੍ਰਾਪਤ ਕਰਦੇ ਹਾਂ। ਸੁਕਰਾਤ ਦੇ ਕੋਲ ਇੱਕ ਵਿਅਕਤੀ ਦੌੜਿਆ ਹੋਇਆ ਹੁੰਦਾ ਹੈ, ਆ ਕੇ ਕਹਿੰਦਾ ਜੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ। ਸੁਕਰਾਤ ਕੋਈ ਕੰਮ ਕਰ ਰਿਹਾ ਸੀ। ਸੁਕਰਾਤ ਨੇ ਕਿਹਾ ਕਿ ਤੂੰ ਬਹੁਤ ਦੂਰ ਤੋਂ ਆਇਆ ਲੱਗਦਾ ਹੈ, ਘੜੀ ਬੈਠ, ਪਾਣੀ ਧਾਣੀ ਪੀ ਲੈ, ਸਾਹੋ ਸਾਈ ਤੂੰ ਹੋਇਆ ਪਿਆ, ਘੜੀ ਸਾਹ ਲੈ ਲੈ, ਓਨਾ ਸਮਾਂ ਮੈਂ ਆ ਛੋਟਾ ਜਿਹਾ ਕੰਮ ਹੈ ਇਹ ਨਿਬੇੜ ਲਾਂ, ਫਿਰ ਬੈਠ ਕੇ ਗੱਲ ਕਰਦੇ ਹਾਂ। ਸੁਕਰਾਤ ਦਾ ਕੰਮ ਨਿਬੜ ਗਿਆ, ਉਹਨੇ ਵੀ ਚਾਹ ਪਾਣੀ ਪੀ ਲਿਆ, ਸਾਹ ਲੈ ਲਿਆ। ਸੁਕਰਾਤ ਕਹਿੰਦਾ ਹਾਂ ਬਈ ਕੀ ਗੱਲ ਕਰਨੀ ਹੈ? ਅਜੇ ਉਹ ਆਪਣੀ ਗੱਲ ਸੁਕਰਾਤ ਦੇ ਸਾਹਮਣੇ ਰੱਖਣ ਹੀ ਲੱਗਾ ਸੀ, ਸੁਕਰਾਤ ਨੇ ਰੋਕ ਲਿਆ, ਕਹਿੰਦਾ ਇੱਕ ਮਿੰਟ ਰੁਕ, ਜਿਹੜੀ ਗੱਲ ਤੂੰ ਮੇਰੇ ਨਾਲ ਕਰਨੀ ਹੈ ਉਹ ਤੇਰੇ ਸਬੰਧ ਵਿੱਚ ਹੈ ਕਿ ਮੇਰੇ ਸਬੰਧ ਵਿੱਚ ਹੈ? ਉਹ ਕਹਿੰਦਾ ਜੀ ਨਾ ਤੁਹਾਡੇ ਸਬੰਧ ਵਿੱਚ ਹੈ ਨਾ ਮੇਰੇ ਸਬੰਧ ਵਿੱਚ ਹੈ। ਸੁਕਰਾਤ ਕਹਿੰਦੇ ਜਿਹੜੀ ਗੱਲ ਤੂੰ ਕਰਨੀ ਹੈ ਉਹਦੇ ਨਾਲ ਤੇਰਾ ਲਾਭ ਹੈ ਕਿ ਮੇਰਾ ਲਾਭ ਹੈ? ਕਹਿੰਦਾ ਨਾ ਤੁਹਾਡਾ ਲਾਭ ਹੈ ਨਾ ਮੇਰਾ ਲਾਭ ਹੈ। ਜਿਹੜੀ ਗੱਲ ਤੂੰ ਕਰਨੀ ਹੈ ਉਹ ਸੱਚ ਹੈ ਕਿ ਝੂਠ ਹੈ? ਕਹਿੰਦਾ ਜੀ ਇਸ ਬਾਰੇ ਮੈਨੂੰ ਪਤਾ ਨਹੀਂ। ਤੋ ਸੁਕਰਾਤ ਨੇ ਦੋਵੇਂ ਹੱਥ ਜੋੜੇ ਤੇ ਕਿਹਾ ਕਿ ਜਿਹੜੀ ਗੱਲ ਤੇਰੇ ਬਾਰੇ ਨਹੀਂ, ਮੇਰੇ ਬਾਰੇ ਨਹੀਂ, ਜਿਹਦੇ ਨਾਲ ਤੇਰਾ ਲਾਭ ਨਹੀਂ, ਮੇਰਾ ਲਾਭ ਨਹੀਂ, ਔਰ ਜਿਸ ਗੱਲ ਬਾਰੇ ਤੈਨੂੰ ਪਤਾ ਹੀ ਨਹੀਂ ਕੋਈ ਸੱਚ ਹੈ ਕਿ ਝੂਠ ਹੈ, ਉਹ ਮੈਂ ਸੁਣਨਾ ਨਹੀਂ ਚਾਹੁੰਦਾ। ਨਾ ਆਪਣਾ ਸਮਾਂ ਬਰਬਾਦ ਕਰ, ਨਾ ਮੇਰਾ ਸਮਾਂ ਬਰਬਾਦ ਕਰ। ਤੋ ਅਸੀਂ ਬਹੁਤ ਕੁਝ ਐਸਾ ਸੁਣਦੇ ਹਾਂ ਸਵੇਰ ਤੋਂ ਸ਼ਾਮ ਤੱਕ, ਜੋ ਨਾ ਤੁਹਾਡੇ ਸੰਬੰਧ ਦਾ ਹੁੰਦਾ ਨਾ ਮੇਰੇ ਸੰਬੰਧ ਦਾ ਹੁੰਦਾ। ਔਰ ਕਈ ਵਾਰੀ ਹੈਰਾਨਗੀ ਹੁੰਦੀ ਹੈ ਕਿ ਅਸੀਂ ਦੋ ਗੱਲਾਂ ਕਰਦੇ ਹਾਂ ਸੱਜਣ, ਤੇ ਗੱਲਾਂ ਕਿਸੇ ਤੀਸਰੇ ਦੀਆਂ ਕਰੀ ਜਾਂਦੇ ਹਾਂ।
ਕਈ ਵਾਰੀ ਪਤੀ ਪਤਨੀ ਆਪਸ 'ਚ ਬੈਠੇ ਵੈਸੇ ਤੇ ਇਕੱਠੇ ਬਹਿੰਦੇ ਹੀ ਨਹੀਂ, ਜੇਕਰ ਉਹ ਇਕੱਠੇ ਬਹਿ ਵੀ ਜਾਣ ਤੇ ਗੱਲਾਂ ਉਹ ਤੀਜੇ ਕਿਸੇ ਰਿਸ਼ਤੇਦਾਰ ਦੀਆਂ, ਕਿਸੇ ਸੱਜਣ ਮਿੱਤਰ ਦੀਆਂ ਕਰੀ ਜਾਣਗੇ। ਸੋ ਸੁਣਨਾ ਉਹ ਹੈ ਜੋ ਅਰਥ ਦਾ ਹੈ ਤੇ ਬੋਲਣਾ ਵੀ ਉਹ ਹੈ ਜੋ ਅਰਥ ਦਾ ਹੈ, ਕਿਉਂਕਿ ਇਹ ਦੋਨੋਂ ਹੀ ਸਾਡੇ ਜੀਵਨ 'ਚ ਬਹੁਤ ਗਹਿਰਾ ਅਰਥ ਰੱਖਦੇ ਨੇ। ਸੋ ਜੇਕਰ ਤੁਹਾਨੂੰ ਇਹ ਵਿਚਾਰ ਚੰਗੇ ਲੱਗੇ ਹੋਣ ਤੇ ਤੁਸੀਂ ਇਹਨਾਂ ਨੂੰ ਅੱਗੇ ਸ਼ੇਅਰ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।